ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਜੌਬਸ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ ਜੀ ਪੰਜਾਬ ਪੁਲਿਸ ਕਾਂਸਟੇਬਲ ਭਰਤੀ ਜਿਹੜੀ ਆ ਦੋ ਹਜ਼ਾਰ ਚੌਵੀ ਦੇ ਵਿੱਚ, ਜਿਹੜੀ ਆ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਜਿਹੜੀ ਆ ਅਠਾਰਾਂ ਸੌ ਪੋਸਟਾਂ ਤੇ ਜਿਹੜੀ ਵੈਕੈਂਸੀ ਆ ਰਹੀ ਆ, ਠੀਕ ਹੈ ਜੀ। ਉਸ ਦੇ ਵਿੱਚ ਗੱਲ ਕਰਾਂਗੇ, ਇਸ ਵਾਰ ਜਿਹੜੀ ਆ ਹੋਵੇਗੀ ਸਿਲੈਕਸ਼ਨ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਜਿਹੜੇ ਆ ਦੋ ਹਜ਼ਾਰ ਤੇਈ ਵਾਲੇ ਐਗਜ਼ਾਮ ਦੇ ਵਿੱਚੋਂ ਰਹਿ ਗਏ ਸੀ, ਠੀਕ ਹੈ ਜੀ, ਤੇ ਜਾਂ ਕਈ ਕੈਂਡੀਡੇਟ ਨਵੇਂ ਹੋਣਗੇ ਤੇ ਵੀ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਕਾਂਸਟੇਬਲ ਦਾ ਪੇਪਰ ਦੇਣ ਜਾਣਗੇ, ਉਸ ਦੇ ਵਿੱਚ ਸਿਲੇਬਸ, ਐਗਜ਼ਾਮ ਪੈਟਰਨ, ਠੀਕ ਹੈ ਜੀ, ਸੋ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਕਿਹੜੇ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਆ, ਠੀਕ ਹੈ ਜੀ। ਸਿਲੇਬਸ ਦੇ ਅਨੁਸਾਰ ਜਿਹੜੀ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ, ਠੀਕ ਹੈ ਜੀ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਜੁੜੇ ਹਨ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਾਂਸਟੇਬਲ ਦੀ ਤਿਆਰੀ ਕਰਨ ਦੇ ਲਈ ਚੈਨਲ ਨੂੰ ਜਿਹੜਾ ਜ਼ਰੂਰ ਤੁਸੀਂ ਸਬਸਕ੍ਰਾਈਬ ਕਰ ਲਓ। ਫ੍ਰੀ ਆਫ ਕਾਸਟ ਕਲਾਸਾਂ ਮਿਲਣਗੀਆਂ ਤੇ ਜਿਹੜੀਆਂ ਪੀਡੀਐਫ ਆ ਉਹ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਮਿਲ ਜਾਣਗੀਆਂ। ਟੈਲੀਗ੍ਰਾਮ ਚੈਨਲ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਦਿੱਤਾ ਹੋਇਆ ਹੈ। ਸੋ ਪਹਿਲਾਂ ਤਾਂ ਅਸੀਂ ਸਿਲੇਬਸ ਦੀ ਗੱਲ ਕਰ ਲੈਂਦੇ ਹਾਂ। ਕਾਂਸਟੇਬਲ ਦੇ ਵਿੱਚ ਤੁਸੀਂ ਜਿਹੜੀ ਸਿਲੇਬਸ ਦੇ ਅਨੁਸਾਰ ਤਿਆਰੀ ਕਿਸ ਤਰੀਕੇ ਨਾਲ ਕਰਨੀ ਆ, ਆਜੋ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਜਿਹੜਾ ਮੇਰੇ ਕੋਲ ਹੈਗਾ ਜੀ ਸਿਲੇਬਸ ਵੀਹ ਸੌ ਤੇਈ ਵਾਲੀ ਭਰਤੀ ਦਾ ਆ ਜੀ, ਠੀਕ ਹੈ ਜੀ। ਸਿਲੇਬਸ ਬਿਲਕੁਲ ਸੇਮ ਆ, ਜਿਸ ਦੇ ਵਿੱਚ ਪੋਸਟਾਂ ਸਨ ਸਤਾਰਾਂ ਸੌ ਛਿਆਲੀ ਜਿਹੜੀਆਂ ਪੋਸਟਾਂ ਸਨ, ਜਿਸ ਦੀ ਹਜੇ ਤੱਕ ਜਿਹੜੀ ਆ ਭਰਤੀ ਚੱਲ ਰਹੀ ਆ, ਠੀਕ ਹੈ ਜੀ। ਤੇ ਇਸ ਦੇ ਵਿੱਚ ਜਿਹੜੀ ਆ ਪਹਿਲਾਂ ਆ ਜਾਂਦੀ ਹੈ ਜੀ ਪੈਂਤੀ ਨੰਬਰ ਦੀ ਜਿਹੜੀ ਜੀਕੇ ਆਉਣੀ ਆ, ਠੀਕ ਹੈ ਜੀ। ਜੀਕੇ ਦੇ ਫਿਰ ਕਰੰਟ ਅਫੇਅਰ ਵੀ ਪੁੱਛੇ ਜਾਣਗੇ, ਠੀਕ ਹੈ ਜੀ। ਬੇਸਿਕ ਸਾਇੰਸ ਦੇ ਕੁਐਸਚਨ ਜਿਹੜੇ ਹੋਣਗੇ, ਹਿਸਟਰੀ, ਜੀਓਗ੍ਰਾਫੀ, ਕਲਚਰ ਹੋਊਗਾ, ਠੀਕ ਹੈ ਜੀ। ਤੇ ਇਹ ਜਿਹੜੇ ਤੁਹਾਨੂੰ ਜਿਹੜੇ ਆ ਪੁੱਛੇ ਜਾਣਗੇ। ਹੁਣ ਦੇਖੋ, ਜਿਹੜੀ ਤੁਸੀਂ ਜੀਕੇ ਪੜ੍ਹਨੀ ਆ, ਠੀਕ ਹੈ ਜੀ, ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਕਿਹੜੇ ਤਰੀਕੇ ਨਾਲ ਪੜ੍ਹਨੀ। ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦਿੰਦਾ, ਪੈਂਤੀ ਨੰਬਰ ਦੀ ਜੀਕੇ, ਵੀਹ ਨੰਬਰ ਦਾ ਮੈਥ, ਵੀਹ ਨੰਬਰ ਦੀ ਰੀਜ਼ਨਿੰਗ, ਦਸ ਨੰਬਰ ਦੀ ਪੰਜਾਬੀ, ਦਸ ਨੰਬਰ ਦੀ ਅੰਗਰੇਜ਼ੀ, ਵਿਦ ਨਾਲ ਪੰਜ ਨੰਬਰ ਦਾ ਕੰਪਿਊਟਰ। ਟੋਟਲ ਇਹ ਸਾਡਾ ਹੋ ਜਾਂਦਾ ਜੀ ਸੌ ਨੰਬਰ ਦਾ ਪੇਪਰ। ਓਕੇ ਜੀ। ਹੁਣ ਦੇਖੋ, ਜਿਹੜੀ ਅਸੀਂ ਜੀਕੇ ਪੜ੍ਹਨੀ ਹੈ, ਇਹ ਪੜ੍ਹਨੀ ਆ ਕਾਂਸਟੇਬਲ ਦੇ ਲੈਵਲ ਦੀ, ਬਿਲਕੁਲ ਜਿਹੜੀ ਬੇਸਿਕ ਜਿਹੀ ਜੀਕੇ, ਠੀਕ ਹੈ ਜੀ। ਤੇ ਨਾਲ ਕਰੰਟ ਅਫੇਅਰ ਪੜ੍ਹਨੀ ਹੈ, ਕਿਉਂਕਿ ਜਿਹੜਾ ਸਤਾਰਾਂ ਸੌ ਛਿਆਲੀ ਦੇ ਵਿੱਚ ਐਗਜ਼ਾਮ ਹੋਇਆ ਸੀਗਾ ਨਾ, ਸਤਾਰਾਂ ਸੌ ਛਿਆਲੀ ਜਿਸ ਦੇ ਵਿੱਚ ਪੋਸਟਾਂ, ਵੀਹ ਸੌ ਤੇਈ ਦੇ ਵਿੱਚ ਐਗਜ਼ਾਮ ਹੋਇਆ, ਉਹਦੇ ਵਿੱਚ ਜਿਹੜੇ ਐਗਜ਼ਾਮੀਨਰ ਸੀਗੇ ਜਿਹੜੇ ਆ ਸੱਤ ਤੋਂ ਅੱਠ ਸਵਾਲ ਕਰੰਟ ਅਫੇਅਰ ਦੇ ਪੁੱਛੇ ਸੀਗੇ, ਠੀਕ ਹੈ ਜੀ। ਇਹ ਤੁਸੀਂ ਗੱਲ ਜਿਹੜੀ ਜ਼ਰੂਰ ਚੇਤੇ ਰੱਖਿਓ ਤੇ ਇਹ ਤੁਸੀਂ ਜੀਕੇ ਜਿਹੜੀ ਕਰਨੀ ਆ ਕਾਂਸਟੇਬਲ ਦੇ ਹਿਸਾਬ ਦੇ ਨਾਲ ਹੀ। ਜਿਹੜੀ ਅੱਗੇ ਆ ਜਾਂਦੇ ਆ ਜੀ ਮੈਥ, ਠੀਕ ਹੈ ਜੀ, ਵੀਹ ਨੰਬਰ ਦਾ ਮੈਥ ਆ, ਮੈਥ ਨਾਲ ਰੀਜ਼ਨਿੰਗ। ਇਹ ਜਿਹੜੇ ਚਾਲੀ ਨੰਬਰ ਆ ਨਾ, ਇਹ ਤਾਂ ਤੁਹਾਡੇ ਚਾਲੀ ਪੱਕੇ ਆਉਣੇ ਚਾਹੀਦੇ ਆ। ਚਾਲੀਆਂ 'ਚੋਂ ਤੁਸੀਂ ਪੈਂਤੀ ਲਾ ਕੇ ਚਲੋ, ਪੈਂਤੀ ਤਾਂ ਤੁਸੀਂ ਲੈਣੇ ਹੀ ਲੈਣੇ ਆ। ਇਹ ਤੁਸੀਂ ਕਿਸ ਹਿਸਾਬ ਦੇ ਕਰਨੇ? ਇਹ ਤੁਸੀਂ ਕਰਨੇ ਆ ਸਬ ਇੰਸਪੈਕਟਰ ਦੀ ਪੇਪਰ ਦੀ ਤਿਆਰੀ ਨਾਲ ਦੇ, ਕਿਉਂਕਿ ਇਹ ਜਿਹੜੇ ਆ ਇਹ ਕਾਂਸਟੇਬਲ ਦੇ ਪੇਪਰ ਦੇ ਲਾ ਹਿਸਾਬ ਤੇ ਨਹੀਂ ਆਉਣਗੇ, ਠੀਕ ਹੈ ਜੀ। ਜੋ ਇਹ ਨਹੀਂ ਪ੍ਰੋਸੈਸ ਦਿੱਤਾ ਆ, ਉਹ ਪਿਛਲੀ ਵਾਰ ਐਗਜ਼ਾਮ ਦੇ ਵਿੱਚ ਜਿਹੜਾ ਨਹੀਂ ਪੁੱਛਿਆ ਗਿਆ, ਠੀਕ ਹੈ ਜੀ। ਕਾਫੀ ਬੱਚੇ ਜਿਹੜੇ ਆ ਵੀਡੀਓ ਪਾ ਕੇ ਦੱਸਦੇ ਸੀਗੇ ਕਿ ਸਿਲੇਬਸ ਸਿਲੇਬਸ ਦੇ ਅਨੁਸਾਰ ਜਿਹੜਾ ਆ ਪੇਪਰ ਦੇ ਵਿੱਚ ਕੋਈ ਸਵਾਲ ਨਹੀਂ ਆ ਰਿਹਾ, ਠੀਕ ਹੈ ਜੀ। ਇਸ ਕਰਕੇ ਤੁਸੀਂ ਸਬ ਇੰਸਪੈਕਟਰ ਦੇ ਪੇਪਰ ਦੇ ਲੈਵਲ ਦੇ ਜਿਹੜੇ ਆ ਇਹ ਤੁਸੀਂ ਕਰਨੇ ਦੋਨੇ ਟੌਪਿਕ, ਇੱਕ ਹੋ ਗਿਆ ਮੈਥ ਤੇ ਦੂਜਾ ਜਿਹੜਾ ਰੀਜ਼ਨਿੰਗ, ਠੀਕ ਹੈ ਜੀ। ਤੇ ਬਾਕੀ ਜਿੰਨੇ ਟੌਪਿਕ ਬਚਦੇ ਉਹ ਤੁਸੀਂ ਜਿਹੜਾ ਕਾਂਸਟੇਬਲ ਦੇ ਹਿਸਾਬ ਨਾਲ ਕਰਨੇ। ਜਿਵੇਂ ਅੱਗੇ ਆ ਜਾਂਦੀ ਹੈ ਜੀ ਇੰਗਲਿਸ਼, ਠੀਕ ਹੈ ਜੀ। ਇੰਗਲਿਸ਼ ਵੀ ਤੁਸੀਂ ਕਾਂਸਟੇਬਲ ਦੇ ਹਿਸਾਬ ਨਾਲ ਕਰਨੀ, ਜਿਵੇਂ ਫਿਲ ਇਨ ਦਾ ਬਲੈਂਕਸ ਆਉਣਗੀਆਂ, ਠੀਕ ਹੈ ਜੀ। ਸੋ ਸਾਰੀ ਇਹ ਤੁਸੀਂ ਜਿਹੜੀ ਹੈ ਦਸ ਨੰਬਰ ਦੀ ਇੰਗਲਿਸ਼ ਹੈ, ਬਾਕੀ ਪੰਜ ਨੰਬਰ ਦਾ ਪੈਰਾ ਆਉਂਦਾ ਆ। ਉਸੇ ਤਰ੍ਹਾਂ ਹੀ ਜਿਹੜੀ ਪੰਜਾਬੀ ਆ, ਠੀਕ ਹੈ ਜੀ, ਇਹ ਵੀ ਦਸ ਨੰਬਰ ਦੀ ਆਊਗੀ ਤੇ ਪੰਜਾਬੀ 'ਚੋਂ ਤਾਂ ਤੁਸੀਂ ਦਸ ਦੇ ਦਸ ਲੈਣੇ ਹੀ ਆ। ਪੰਜ ਨੰਬਰ ਦਾ ਪੈਰਾ ਹੋਊਗਾ ਤੇ ਇੱਕ ਤੁਹਾਡਾ ਜਿਹੜਾ ਪੰਜਾਬੀ ਅਖਾਣ ਤੇ ਮੁਹਾਵਰਾ ਹੋਣਗੇ, ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਆਊਗਾ, ਠੀਕ ਹੈ ਜੀ। ਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਤੇ ਅਣਡਿੱਠਾ ਜਿਹੜਾ ਪੈਰਾ ਇਸ ਦੇ ਵਿੱਚ ਹੋਊਗਾ, ਠੀਕ ਹੈ ਜੀ। ਇਹ ਤੁਸੀਂ ਕਾਂਸਟੇਬਲ ਦੇ ਹਿਸਾਬ ਦੇ ਨਾਲ ਹੀ ਕਰਨੇ ਆ। ਤੇ ਬਾਕੀ ਇਹ ਤੁਹਾਡਾ ਸੌ ਨੰਬਰ ਦਾ ਪੇਪਰ ਹੋਊਗਾ, ਠੀਕ ਹੈ ਜੀ। ਸੌ ਨੰਬਰ ਦਾ ਪੇਪਰ, ਹਰੇਕ ਸਵਾਲ ਜਿਹੜਾ ਇੱਕ ਨੰਬਰ ਦਾ ਹੋਵੇਗਾ ਤੇ ਨੈਗੇਟਿਵ ਮਾਰਕਿੰਗ ਇਸ ਦੇ ਵਿੱਚ ਹੈ ਨਹੀਂ। ਜੇਕਰ ਤੁੱਕੇ ਵੀ ਲਾਉਣੇ ਤਾਂ ਤੁੱਕੇ ਵੀ ਤੁਸੀਂ ਜਿਹੜੇ ਲਾ ਸਕਦੇ ਆ, ਠੀਕ ਹੈ ਜੀ। ਜੇਕਰ ਤੁਸੀਂ ਚਾਲੀਆਂ ਦੇ ਵਿੱਚੋਂ, ਜਿਹੜੇ ਕੈਂਡੀਡੇਟ ਜ਼ਿਆਦਾ ਤੁੱਕਿਆਂ ਦੀ ਆਸ 'ਤੇ ਜਾਂਦੇ, ਜੇਕਰ ਤੁਸੀਂ ਸੱਠ ਸਵਾਲ ਸਹੀ ਕਰਦੇ ਤਾਂ ਚਾਲੀਆਂ 'ਤੇ ਜਿਹੜੇ ਤੁੱਕੇ ਲਾਉਂਦੇ ਤਾਂ ਤੁਹਾਡੇ ਜਿਹੜੇ ਦਸ ਨੰਬਰ ਤਾਂ ਬਣ ਗਏ ਵਿੱਚੋਂ, ਤਾਂ ਤੁਸੀਂ ਪਹੁੰਚ ਗਏ ਜੀ ਸੱਤਰਾਂ 'ਤੇ, ਠੀਕ ਹੈ ਜੀ। ਮੈਂ ਨਹੀਂ ਕਹਿੰਦਾ ਤੁਸੀਂ ਤੁੱਕੇ ਲਾਉਣੇ ਆ, ਸੋ ਤੁਸੀਂ ਤਿਆਰੀ ਕਰਕੇ ਪੇਪਰ ਦੇਵੋ। ਹਜੇ ਤੱਕ ਇਸ ਦਾ ਅਠਾਰਾਂ ਸੌ ਪਲੱਸ ਜਿਹੜੀਆਂ ਪੋਸਟਾਂ, ਹਜੇ ਤੱਕ ਇਸ ਦਾ ਨੋਟੀਫਿਕੇਸ਼ਨ ਜਿਹੜਾ ਨਹੀਂ ਆਇਆ। ਸੋ ਤੁਸੀਂ ਤਿਆਰੀ ਜਿਹੜੀ ਆਪਣੀ ਅੱਜ ਤੋਂ ਹੀ ਜਿਹੜੀ ਸਟਾਰਟ ਕਰ ਦੇਵੋ, ਠੀਕ ਹੈ ਜੀ। ਕਲਾਸਾਂ ਅਸੀਂ ਚੈਨਲ ਤੋਂ ਲਗਾਈਆਂ ਆ ਰੀਜ਼ਨਿੰਗ, ਜੀਕੇ ਦੀਆਂ, ਠੀਕ ਹੈ ਜੀ। ਤੇ ਤੁਸੀਂ ਉਹ ਕਲਾਸਾਂ ਨੂੰ ਜਿਹੜੀਆਂ ਜ਼ਰੂਰ ਲਗਾਓ ਤੇ ਜਿਹੜਾ ਇਸ ਵਾਰ ਤੁਸੀਂ ਵੀਹ ਸੌ ਚੌਵੀ ਦੇ ਵਿੱਚ ਜ਼ਰੂਰ ਜਿਹੜਾ ਸਿਲੈਕਸ਼ਨ ਜਿਹੜਾ ਆਪਣਾ ਪ੍ਰਾਪਤ ਕਰੋ। ਤੇ ਨਾਲ ਹੀ ਤੁਹਾਨੂੰ ਦੱਸ ਦੇਵਾਂ, ਤੁਹਾਡੇ ਜਿਹੜੇ ਆ ਕੰਪਿਊਟਰ ਬੇਸਡ ਜਿਹੜੇ ਦੋ ਟੈਸਟ ਹੋਣਗੇ, ਇੱਕ ਤੁਹਾਡਾ ਜਿਹੜਾ ਮੈਂ ਦੱਸਿਆ ਸੌ ਨੰਬਰ ਦਾ ਟੈਸਟ, ਠੀਕ ਹੈ ਜੀ, ਤੇ ਨਾਲ ਦੀ ਨਾਲ ਤੁਹਾਡਾ ਇੱਕ ਪੰਜਾਹ ਨੰਬਰ ਦਾ ਟੈਸਟ ਆਊਗਾ, ਜਿਸ ਦੇ ਵਿੱਚ ਬੇਸਿਕ ਜਿਹੜਾ ਤੁਹਾਡਾ ਪੰਜਾਬੀ ਦਾ ਟੈਸਟ ਆਊਗਾ। ਤੇ ਪੰਜਾਬੀ ਦੇ ਪੇਪਰ ਪੰਜਾਹਾਂ ਦੇ ਵਿੱਚੋਂ ਜਿਹੜੇ ਤੁਸੀਂ ਪੱਚੀ ਨੰਬਰ ਜਿਹੜੇ ਲਾਜ਼ਮੀ ਲੈਣੇ। ਜੇਕਰ ਤੁਹਾਡੇ ਪੇਪਰ ਦੇ ਵਿੱਚੋਂ ਪੱਚੀ ਨੰਬਰ ਨਹੀਂ ਆਉਂਦੇ ਤਾਂ ਜਿਹੜਾ ਤੁਹਾਡਾ ਸੌ ਦੇ ਵਿੱਚੋਂ ਭਾਵੇਂ ਨੜਿਨਵੇਂ ਨੰਬਰ ਆ ਜਾਣੇ, ਤੁਹਾਡਾ ਪੇਪਰ ਚੈੱਕ ਹੀ ਨਹੀਂ ਕਰਨਗੇ, ਠੀਕ ਹੈ ਜੀ। ਸੋ ਤੁਸੀਂ ਇਸ ਹਿਸਾਬ ਨਾਲ ਆਪਣੀ ਤਿਆਰੀ ਕਰੋ ਤੇ ਅੱਜ ਤੋਂ ਹੀ ਤਿਆਰੀ ਜਿਹੜੀ ਸਟਾਰਟ ਕਰ ਦੇਵੋ। ਬਾਕੀ ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਅਪਡੇਟ ਤੁਹਾਨੂੰ ਇੱਥੋਂ ਜਿਹੜੀ ਮਿਲੂਗੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਸੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰਨਾ। ਉਸ ਦਾ ਲਿੰਕ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਮਿਲ ਜਾਵੇਗਾ। ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ।